YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ। ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਗੱਲ ਕਰਦੇ ਹਾਂ ਪੰਜਾਬ ਵਿੱਚ ਨਿਕਲ ਰਹੇ ਕਣਕ ਦੇ ਝਾੜ ਦੇ ਨਾਲ ਸੰਬੰਧਿਤ। ਇਸ ਸਾਲ ਕਣਕ ਦੀ ਬੰਪਰ ਫਸਲ ਹੋਣ ਦੇ ਕਾਫੀ ਆਸਾਰ ਹਨ। ਇਸ ਸੀਜ਼ਨ ਮੌਸਮ ਕਣਕ ਦੀ ਫਸਲ ਦੇ ਕਾਫੀ ਅਨੁਕੂਲ ਅਤੇ ਜ਼ਿਆਦਾ ਸਮਾਂ ਲੰਮਾ ਠੰਡ ਪੈਣ ਦੇ ਕਾਰਨ ਝਾੜ ਵੱਧ ਨਿਕਲਣ ਦੇ ਕਾ ਜ਼ਿਆਦਾ ਆਸਾਰ ਬਣੇ ਹੋਏ ਹਨ। ਜਿਹੜੇ ਕਿਸਾਨ ਵੀਰ ਹੁਣ ਤੱਕ ਕਣਕ ਦੀ ਫਸਲ ਦੀ ਵਾਢੀ ਕਰ ਚੁੱਕੇ ਹਨ, ਉਹਨਾਂ ਮੁਤਾਬਕ ਜੋ ਜਾਣਕਾਰੀ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਕਣਕ ਦੇ ਝਾੜ ਦੀ ਸਾਨੂੰ ਮਿਲੀ ਹੈ, ਉਸ ਦੇ ਮੁਤਾਬਕ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਉਨੱਤੀ ਸਤਾਹਠ ਜੋ ਕਿ ਤੇਈ ਤੋਂ ਚੌਵੀ ਕੁਇੰਟਲ ਦੇ ਲਗਭਗ ਝਾੜ ਇਸ ਕਣਕ ਦਾ ਦੱਸਿਆ ਜਾ ਰਿਹਾ ਹੈ। ਤਿੰਨ ਸੌ ਤਰਤਾਲੀ ਦਾ ਤੇਈ ਚੌਵੀ ਕੁਇੰਟਲ ਦੇ ਲਗਭਗ, ਸ੍ਰੀ ਰਾਮ ਪੰਜ ਸੌ ਬਵੰਜਾ ਦਾ ਪੱਚੀ ਕੁਇੰਟਲ ਦੇ ਲਗਭਗ, ਸ੍ਰੀ ਰਾਮ ਦੋ ਸੌ ਬਵੰਜਾ ਦਾ ਪੱਚੀ ਕੁਇੰਟਲ ਦੇ ਲਗਭਗ। ਇਸ ਤੋਂ ਇਲਾਵਾ ਪਟਿਆਲਾ ਏਰੀਏ ਵਿੱਚ ਤੀਹ ਛਿਆਸੀ ਦਾ ਛੱਬੀ ਕੁਇੰਟਲ ਦੇ ਲਗਭਗ, ਸੁਨਾਮ ਏਰੀਏ ਵਿੱਚ ਤੀਹ ਛਿਆਸੀ ਦਾ ਸਤਾਈ ਕੁਇੰਟਲ ਦੇ ਲਗਭਗ, ਸੰਗਰੂਰ ਏਰੀਏ ਵਿੱਚ ਉਨੱਤੀ ਸਤਾਹਠ ਦਾ ਅਠਾਈ ਕੁਇੰਟਲ ਦੇ ਲਗਭਗ, ਮੌੜ ਮੰਡੀ ਤੀਹ ਛਿਆਸੀ ਦਾ ਉਨੱਤੀ ਕੁਇੰਟਲ ਦੇ ਲਗਭਗ, ਫਿਰੋਜ਼ਪੁਰ ਏਰੀਏ ਵਿੱਚ ਤੀਹ ਛਿਆਸੀ ਦਾ ਸਤਾਈ ਕੁਇੰਟਲ ਦੇ ਲਗਭਗ, ਬਰਨਾਲਾ ਏਰੀਏ ਵਿੱਚ ਤੀਹ ਛਿਆਸੀ ਦਾ ਉਨੱਤੀ ਕੁਇੰਟਲ ਦੇ ਲਗਭਗ। ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਕਿਸਾਨ ਵੀਰ ਆਪਣੀ ਕਣਕ ਦੀ ਫਸਲ ਪਿਛਲੇ ਦਿਨੀਂ ਚੱਲੇ ਖਰਾਬ ਮੌਸਮ ਤੋਂ ਪਹਿਲਾਂ ਵੱਢ ਚੁੱਕੇ ਹਨ। ਉਸ ਤੋਂ ਬਾਅਦ ਖਰਾਬ ਮੌਸਮ ਨੇ ਵੀ ਕਣਕ ਦੀਆਂ ਫਸਲਾਂ ਦਾ ਕਾਫੀ ਨੁਕਸਾਨ ਕੀਤਾ ਹੈ। ਬਾਕੀ ਕਿਸ ਏਰੀਏ ਵਿੱਚ ਕਣਕ ਦਾ ਕਿੰਨਾ ਝਾੜ ਨਿਕਲਦਾ ਹੈ, ਜ਼ਮੀਨ ਦੀ ਸਖਤੀ ਤੇ ਵੀ ਨਿਰਭਰ ਕਰਦਾ ਹੈ, ਜਿਸ ਕਰਕੇ ਕਣਕ ਦਾ ਝਾੜ ਵੱਧ ਘੱਟ ਵੀ ਹੋ ਸਕਦਾ ਹੈ। ਸੋ ਇਹ ਸੀ ਜਾਣਕਾਰੀ ਪੰਜਾਬ ਵਿੱਚ ਨਿਕਲ ਰਹੇ ਕਣਕ ਦੇ ਝਾੜ ਦੇ ਨਾਲ ਸੰਬੰਧਿਤ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਧੰਨਵਾਦ ਜੀ।